ਪਹੁੰਚਿਆ, ਉਹਦੀ ਅਰਥ ਵਿਵਸਥਾ ਸੁਧਰੀ, ਹਰ ਪੱਖ ਤੋਂ ਪਰਿਵਾਰ ਨੂੰ ਇੱਕ ਖੁਸ਼ਹਾਲ ਪਰਿਵਾਰ ਦੇ ਵਿੱਚ ਬਦਲ ਦਿੱਤਾ। ਪਰੰਤੂ ਇਹ ਸਭ ਕੁਝ ਸਾਡੀਆਂ ਸਰਕਾਰਾਂ ਨੂੰ ਰਾਸ ਨਹੀਂ ਆਉਂਦਾ। ਮੇਰੇ ਬੱਚੇ ਨੇ ਪਹਿਲਾਂ ਆਪਣਾ ਘਰ ਸਵਾਰਿਆ, ਆਪਣੀਆਂ ਗੁਰਬਤਾਂ ਪਰਿਵਾਰ ਦੀਆਂ ਦੂਰ ਕੀਤੀਆਂ। ਉਸ ਦੇ ਬਾਅਦ ਉਹਨੂੰ ਲੱਗਣ ਲੱਗਿਆ ਵੀ ਮੇਰਾ ਇਲਾਕਾ ਪਛੜਿਆ ਹੋਇਆ ਹੈ ਤੇ ਜੇ ਮੈਂ ਥੋੜੀ ਜਿਹੀ ਹੋਰ ਪਾਵਰ ਲੈ ਲਵਾਂ, ਭਾਵ ਰਾਜਨੀਤੀ ਜੁਆਇਨ ਕਰ ਲਵਾਂ, ਤਾਂ ਮੈਂ ਹੋਰ ਵਧੀਆ ਕਰ ਸਕਦਾ। ਰਾਜੇ ਵੜਿੰਗ ਹੋਰਿਆਂ ਨਾਲ ਵਾਹ ਪਿਆ, ਅੱਛਾ ਸਾਥ ਮਿਲਿਆ। ਨਹੀਂ, ਦੁਸ਼ਮਣੀਆਂ ਤਾਂ ਜਿਸ ਦਿਨ ਤੋਂ ਉਹ ਇਸ ਫੀਲਡ ਦੇ ਵਿੱਚ ਆਇਆ ਉਸੇ ਦਿਨ ਤੋਂ ਚੱਲਦੀਆਂ ਸੀ, ਪਰੰਤੂ ਇਹ ਵੀਰ ਸਰਕਾਰ ਦੇ ਵਿੱਚ ਸੀ, ਇਹਨਾਂ ਨੇ ਧਿਆਨ ਰੱਖਿਆ ਤਾਂ ਮੈਨੂੰ ਲੱਗਦਾ ਜੇ ਦੋ ਸਾਲ ਵੱਧ ਜਿਉਂ ਗਿਆ ਤਾਂ ਸ਼ਾਇਦ ਉਹ ਰਾਜੇ ਵੜਿੰਗ ਦੀ ਬਦੌਲਤ ਹੀ ਜਿਉਂ ਗਿਆ, ਕਿਉਂਕਿ ਸਮੇਂ ਦੇ ਉੱਤੇ ਕੋਈ ਚੀਜ਼ ਦਾ ਇਲਾਜ ਕਰ ਦੇਣਾ, ਸਮੇਂ ਦੇ ਉੱਤੇ ਕੋਈ ਪੈਰਵਾਈ ਕਰ ਲੈਣੀ ਕਿਸੇ ਗੱਲ ਦੀ ਤਾਂ ਵੱਡੀ ਅਣਹੋਣੀ ਆਈ ਵਾਰ ਟਲ ਜਾਂਦੀ ਸੀ। ਘੱਟੋ ਘੱਟ ਚਾਰ ਪੰਜ ਵਾਰ ਮੇਰੇ ਘਰੋਂ ਬੰਦੂਕਾਂ ਵਾਲੇ ਮੁੜੇ ਆ, ਤਾਂ ਆਈ ਵਾਰ ਪ੍ਰਮਾਤਮਾ ਹੱਥ ਦੇ ਕੇ ਰੱਖ ਲੈਂਦਾ ਸੀ। ਤਾਂ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਯਾਰ ਅਜਿਹਾ ਮੇਰਾ ਬੱਚਾ ਕੀ ਗਲਤ ਕਰਦਾ ਸੀ ਜਿਹਦੇ ਮਗਰ ਇੰਨੇ ਲੋਕ ਬੰਦੂਕਾਂ ਵਾਲੇ ਪਏ ਨੇ। ਛੇ ਪਰਚੇ ਉਹ ਦੁਨੀਆ ਤੋਂ ਜਾਣ ਲੱਗਿਆ ਨਾਲ ਲੈ ਕੇ ਗਿਆ, ਤਾਂ ਕਿਹੜਾ ਗੁਨਾਹ ਕਰਦਾ ਸੀ, ਕਿਹੜਾ ਨਸ਼ਾ ਵੇਚਦਾ ਸੀ, ਕਿਹੜਾ ਕੋਈ ਮਾੜੀ ਸਿੱਖਿਆ ਦਿੰਦਾ ਸੀ, ਕੋਈ ਸਮਝ ਤੋਂ ਪਰੇ ਹੈ ਇਸ ਗੱਲ ਤੋਂ। ਇਹਨਾਂ ਨੇ ਬੇਵਜ੍ਹਾ ਦੁਸ਼ਮਣੀ ਅਦਾ ਕਰਕੇ ਮੇਰੇ ਬੱਚੇ ਨੂੰ ਜਹਾਨ ਤੋਂ ਚੱਲਦਾ ਕਰਤਾ। ਔਰ ਸਾਨੂੰ ਕੋਈ ਗੈਂਗਸਟਰ ਵਗੈਰਾ ਨਹੀਂ ਮਾਰ ਸਕਦੇ ਸੀ, ਸਾਨੂੰ ਮਰਵਾਇਆ ਸਰਕਾਰ ਦੀਆਂ ਨੀਤੀਆਂ ਨੇ, ਭਗਵੰਤ ਮਾਨ ਸਰਕਾਰ ਦੇ ਰੋਲ ਨੇ, ਸੈਂਟਰ ਦੀ ਬੀਜੇਪੀ ਦੇ ਰੋਲ ਨੇ, ਜਿਨ੍ਹਾਂ ਨੇ ਅੱਜ ਤੱਕ ਉਹ ਸਾਰੇ ਬਦਮਾਸ਼ਾਂ ਨੂੰ ਸੰਭਾਲ ਕੇ ਰੱਖਿਆ ਹੋਇਆ। ਹੁਣ ਕੱਲ ਨੂੰ ਤੁਹਾਡੇ ਵਿੱਚ ਕੋਈ ਕੈਂਡੀਡੇਟ ਬੀਜੇਪੀ ਵਾਲਾ ਆਵੇ ਵੋਟਾਂ ਮੰਗਣ, ਆਮ ਪਾਰਟੀ ਵਾਲਾ ਆਵੇ, ਉਹਨੂੰ ਇੰਨੀ ਗੱਲ ਤਾਂ ਪੁੱਛ ਲਿਓ ਵੀ ਜਿਹੜੀਆਂ ਸਰਕਾਰਾਂ ਨੇ ਤੁਹਾਨੂੰ ਟਿਕਟਾਂ ਦਿੱਤੀਆਂ ਨੇ ਉਹਨਾਂ ਦੀ ਬਦਮਾਸ਼ਾਂ ਦੇ ਨਾਲ ਕੀ ਸਾਂਝ ਪੈਲੀ ਹੈ। ਯਾਰ ਅਸੀਂ ਤੁਹਾਨੂੰ ਫਿਰੌਤੀਆਂ ਕਿਉਂ ਦਈਏ? ਜੇ ਅਸੀਂ ਕਮਾਈ ਕਰਦੇ ਹਾਂ, ਅਸੀਂ ਆਪਦੇ ਸਾਧਨਾਂ ਤੋਂ ਕਾਮਯਾਬ ਹੋਏ ਹਾਂ, ਤੁਹਾਨੂੰ ਟੈਕਸ ਬੇਲੋੜੇ ਕਿਉਂ ਦਈਏ ਅਸੀਂ? ਮੇਰਾ ਜਵਾਕ ਦੋ ਕਰੋੜ ਰੁਪਇਆ ਸਾਲ ਦਾ ਟੈਕਸ ਭਰਦਾ ਹੈ, ਉਹ ਤੁਹਾਡੇ ਸਰਕਾਰ ਦਾ ਬੋਬਾ ਭਰੇ ਜਾਂ ਤੁਹਾਡਾ ਭਰੇ? ਫਿਰ ਤੁਹਾਡੀ ਕੀ ਗਰੰਟੀ ਹੈ ਵੀ ਤੁਹਾਡੇ ਇੱਕ ਨੂੰ ਦੇ ਤੇ ਫਿਰ ਦੂਜਾ ਆਜੂ ਬੰਦੂਕ ਲੈ ਕੇ? ਤੁਹਾਡਾ ਕਿਹੜਾ ਕੋਈ ਇੱਕ ਗਰੁੱਪ ਹੈ? ਆਮ ਲੋਕਾਂ ਦਾ ਕਿੰਨਾ ਜਿਉਣਾ ਦੁੱਭਰ ਕੀਤਾ ਹੋਇਆ। ਲਾਅ ਐਂਡ ਆਰਡਰ ਦੀ ਜਿਹੜੀ ਹਾਲਤ ਹੈ, ਸਰਕਾਰ ਨੇ ਇੰਨੀ ਨਿਕੰਮੀ ਕਰਤੀ ਵੀ ਸਾਰੇ ਪਾਸੇ ਡਰ ਹੀ ਡਰ, ਮਾਹੌਲ ਇੰਨਾ ਖਰਾਬ ਕਰਤਾ ਵੀ ਅੱਗੇ ਕੋਈ ਦੁਸ਼ਮਣੀ ਵੀ ਕਿਸੇ ਦੀ ਹੁੰਦੀ ਤਾਂ ਧੀ ਭੈਣ ਦਾ ਧਿਆਨ ਹਰੇਕ ਬੰਦਾ ਦੁਸ਼ਮਣੀ ਦੇ ਵਿੱਚ ਵੀ ਰੱਖਦਾ ਸੀ। ਹੁਣ ਤਾਂ ਯਾਰ ਇਹ ਕੁੜੀ ਨਹੀਂ ਵੇਖਦੇ, ਕਤਰੀ ਨਹੀਂ ਵੇਖਦੇ, ਬਾਲ ਬੱਚਾ ਨਹੀਂ ਵੇਖਦੇ, ਦਾਹ ਦਾਹ ਗੋਲੀਆਂ ਮਾਰ ਦਿੰਦੇ।
ਨਵਾਂ ਕੰਮ ਹੈ ਬਦਮਾਸ਼ੀ ਦਾ, ਜਿਹਨੂੰ ਅਸੀਂ ਜਾਣਦੇ ਨਹੀਂ ਉਹ ਸਾਡੇ ਗੋਲੀਆਂ ਮਾਰ ਜਾਂਦਾ। ਅੱਗੇ ਦੁਸ਼ਮਣੀ ਕਿਸੇ ਦਾ ਹੁੰਦੀ, ਉਹਦਾ ਘਰ ਤੋਂ ਰਾਹ ਬਦਲ ਕੇ ਵਗ ਜਾਂਦੇ, ਤਿੱਥ ਤਿਉਹਾਰ ਨੂੰ ਸਮੇਂ ਨਾਲ ਘਰੇ ਵੜ ਜਾਂਦੇ, ਬਚਤ ਰਹਿ ਜਾਂਦੀ। ਹੁਣ ਬਚਤ ਕਿਹਤੋਂ ਰੱਖੀ ਵੀਰੇ? ਹੁਣ ਤਾਂ ਜਦੋਂ ਕੋਈ ਮਿਲਣ ਵਾਲਾ ਆਉਂਦਾ, ਉਹਦੇ ਹੱਥਾਂ 'ਚ ਨਿਗਾਹ ਰਹਿੰਦੀ ਹੈ ਵੀ ਸਿੱਧਾ ਹੀ ਬੈਠਾ ਜਾਂ ਕੋਈ ਕਰਦਾ ਤਾਂ ਨਹੀਂ, ਭਾਵੇਂ ਆਪ ਦਾ ਹੀ ਬੈਠਾ ਹੋਵੇ ਕੋਈ, ਪਰ ਵਿਸ਼ਵਾਸ ਹੀ ਨਹੀਂ ਰਿਹਾ ਕਿਸੇ ਤੇ। ਇਹੋ ਜਿਹਾ ਮਾਹੌਲ ਸਰਕਾਰਾਂ ਨੇ ਪੈਦਾ ਕਰਤਾ। ਸਾਡੇ ਕੋਲੇ ਸਾਧਨਾਂ ਦੀ ਘਾਟ ਨਹੀਂ। ਸਾਡੇ ਜਵਾਕ ਜੇ ਬਾਹਰ ਵਿਦੇਸ਼ਾਂ ਨੂੰ ਭੱਜ ਰਹੇ ਨੇ, ਸਿਰਫ ਇਹਨਾਂ ਦੀਆਂ ਕਰਤੂਤਾਂ ਕਰਕੇ ਭੱਜ ਰਹੇ ਆ। ਸਾਡੇ ਸਿਸਟਮ ਨਹੀਂ ਇੱਥੇ, ਸਾਡੇ ਕਾਨੂੰਨ ਨਹੀਂ ਇੱਥੇ। ਕਾਨੂੰਨ ਦਾ ਤਾਂ ਇਹਨਾਂ ਨੇ ਤਿੰਨ ਸੌ ਦੋ ਦਾ ਪਰਚਾ ਕਰਾ ਕੇ ਅੱਗੇ ਹੱਥ ਕੜੀ ਕੋਈ ਗੁੱਟ ਤੇ ਲੱਗਦੀ ਨਾ, ਬੰਦਾ ਸ਼ਰਮ ਮੰਨਦਾ, ਯਾਰ ਮੈਂ ਕੀ ਇਹੋ ਜਿਹਾ ਕਰਤਾ ਜਿਹੜਾ ਮੇਰੇ ਗੁੱਟ ਤੇ ਸੰਗਲ ਲੱਗ ਗਿਆ। ਹੁਣ ਤਿੰਨ ਸੌ ਦੋ ਦਾ ਪਰਚਾ ਕਰਾ ਕੇ ਰੀਲਾਂ ਪਾਉਂਦੇ ਆ, ਗਾਰਦਾਂ ਨਾਲ ਲੈ ਕੇ ਚੱਲਦੇ ਨੇ, ਤੇ ਨੌਜਵਾਨ ਵਰਗ ਹੈ ਸਾਡਾ, ਉਹਨਾਂ ਲੋਕਾਂ ਨੂੰ ਫੋਲੋ ਕਰਦਾ ਹੈ। ਤਾਂ ਇਹ ਮਾਹੌਲ ਕ੍ਰੀਏਟ ਕਿਹਨੇ ਕੀਤਾ? ਸਾਡੀਆਂ ਸਰਕਾਰਾਂ ਨੇ। ਜਿਹੜੇ ਸਾਡੇ ਨੌਜਵਾਨ ਕਾਮਯਾਬ ਹੋ ਗਏ, ਉਹ ਕਿਵੇਂ ਤਲਵੇ ਚੱਟਣ, ਇਹਨਾਂ ਦੇ ਥੱਲੇ ਲੱਗਣ, ਫਿਰ ਜਿਵੇਂ ਕਹਿੰਦੇ ਆ ਉਵੇਂ ਇਹਨਾਂ ਨੂੰ ਪੈਸੇ ਦੇਣ, ਫਿਰ ਉਹ ਕੰਮ ਕਰ ਸਕਦੇ ਇੰਡੀਆ ਦੇ ਵਿੱਚ। ਹੁਣ ਧੁਰ ਤੱਕ ਹੈ, ਬੀਜੇਪੀ ਨੇ ਇੱਕ ਵਾਰੀ ਵੀ ਲਾਰੈਂਸ, ਹੁਣ ਬੰਬੇ ਦੇ ਵਿੱਚ ਕ੍ਰਾਈਮ ਹੋ ਰਿਹਾ, ਬਾਬਾ ਸਦੀਕੀ ਮਾਰਿਆ। ਹੁਣ ਤਾਂ ਨਵੀਂ ਤੋਂ ਨਵੀਂ ਤਕਨੀਕ ਇਹਨਾਂ ਦੇ ਕੋਲੇ ਆ ਗਈ। ਹੁਣ ਮੇਰੇ ਨਾਲ ਦਸ ਗਨਮੈਨ ਸਿਕਿਉਰਿਟੀ ਵਾਲੇ ਆ, ਹੁਣ ਪੇਪਰ ਸਪਰੇਅ ਕਰ ਦੇਤੀ ਇਹਨਾਂ ਨੂੰ। ਸਰਕਾਰ ਨੂੰ ਪਤਾ ਤਕਨੀਕਾਂ ਕੌਣ ਦਿੰਦਾ ਹੈ? ਲਾਰੈਂਸ ਨੇ ਬਣਾ ਲਈ ਪੇਪਰ ਸਪਰੇਅ, ਜੇਲ੍ਹ 'ਚ ਬੈਠੇ ਨੇ। ਉਹ ਜਿਹਤੇ ਹਮਲਾ ਕਰਨਾ ਇੱਥੇ ਪੇਪਰ ਸਪਰੇਅ ਕਰਦੇ, ਤੁਸੀਂ ਸਾਰੇ ਹਫੜਾ ਦਫੜੀ ਮੱਚ ਜੂ, ਪਰੇ ਭੱਜ ਜਾਓਗੇ, ਅਗਲਾ ਗੋਲੀਆਂ ਮਾਰ ਕੇ ਬਾਹਰ ਭੱਜ ਜਾਂਦਾ। ਤਾਂ ਜੋ ਅਦਾਲਤ ਦੇ ਵਿੱਚ ਜਿਹੜੇ ਚਸ਼ਮਦੀਦ ਹੁੰਦੇ ਆ, ਉਹ ਗਵਾਹੀ ਵੀ ਨਾ ਦੇ ਸਕਣ। ਜਦੋਂ ਪੇਪਰ ਸਪਰੇਅ ਕਰਤੀ, ਤੁਹਾਨੂੰ ਛਿੱਕਾਂ ਲੱਗ ਜਾਣਗੀਆਂ ਟੀਅਰ ਗੈਸ ਵਾਂਗੂ, ਤੁਹਾਡੀਆਂ ਅੱਖਾਂ 'ਚੋਂ ਹੰਝੂ ਡਿੱਗਣਗੇ, ਤੁਹਾਡਾ ਹੀ ਨਹੀਂ ਪਤਾ ਹੋਣਾ ਮੇਰੇ ਖੱਬੇ ਕੌਣ ਹੈ, ਸੱਜੇ ਕੌਣ ਹੈ। ਤਾਂ ਜਦੋਂ ਜੱਜ ਕੋਲੇ ਜਾ ਕੇ ਫਿਰ ਸਜ਼ਾ ਹੋਊਗੀ, ਉਹ ਕਹਿਣਗੇ ਤੁਹਾਡੇ ਤਾਂ ਸਪਰੇਅ ਹੋਈ ਸੀ ਤੇ ਤੁਸੀਂ ਕਿਵੇਂ ਵੇਖ ਲਿਆ ਦੋਸ਼ੀ ਕੌਣ ਹੈ? ਤਾਂ ਉਹਨਾਂ ਨੂੰ ਸਜ਼ਾ ਵੀ ਨਾ ਹੋਵੇ। ਇਹੋ ਜਿਹੇ ਇੰਤਜ਼ਾਮ ਵੀ ਕਰ ਲਏ ਵੀ ਬੰਦਾ ਵੀ ਮਾਰ ਦੇਣਗੇ, ਅੱਗੇ ਮੁਕੱਦਮਾ ਵੀ ਨਾ ਚੱਲੇ, ਉਹਨਾਂ ਨੂੰ ਸਜ਼ਾ ਵੀ ਨਾ ਹੋਵੇ। ਤੁਸੀਂ ਅੱਜ ਤੱਕ ਧਿਆਨ ਨਾਲ ਦੇਖਿਆ, ਜਿੰਨੇ ਗੈਂਗਸਟਰ ਤੇ ਪਰਚੇ ਚੱਲਦੇ ਆ, ਸੈਂਕੜਿਆਂ ਦੇ ਵਿੱਚ ਚੱਲਦੇ, ਕਦੇ ਕਿਸੇ ਨੂੰ ਸਿੰਗਲ ਕੇਸ ਦੇ ਵਿੱਚ ਸਜ਼ਾ ਹੋਈ ਹੈ? ਆਹ ਨਵਜੋਤ ਸਿੱਧੂ ਵਰਗਿਆਂ ਨੂੰ ਤੇਈ ਚੌਵੀ ਦੇ ਮੁਕੱਦਮੇ ਚੋਂ ਡੂਢ ਸਾਲ ਜੇਲ੍ਹ ਕਟਾਤੀ ਆ, ਤੀਹ ਸਾਲ ਪੁਰਾਣਾ ਕੇਸ ਸੀ। ਤਾਂ ਇਹ ਸਾਰਾ ਕੁਝ ਆਪਣੀ ਮਰਜ਼ੀ ਨਾਲ ਚਲਾਉਂਦੇ ਆ। ਤੁਸੀਂ ਬੀਜੇਪੀ ਵਾਲਿਆਂ ਨੂੰ ਪੁੱਛਿਓ, ਗੁਜਰਾਤ ਕੀ ਰਿਸ਼ਤੇਦਾਰੀ ਹੈ ਤੁਹਾਡੀ ਲਾਰੈਂਸ ਬਿਸ਼ਨੋਈ ਦੇ ਨਾਲ? ਤੁਸੀਂ ਆ ਜਨਤਾ ਨੂੰ ਕੀ ਭਰੋਸਾ ਦੇ ਕੇ ਜਾਓਗੇ ਇੱਥੋਂ ਕਿ ਜਿੱਤਣ ਤੋਂ ਬਾਅਦ ਫਿਰ ਸਾਨੂੰ ਆਪਣੇ ਸਾਹਾਂ ਦੀ ਗਿਣਤੀ ਤੁਹਾਡੇ ਤੋਂ ਵਧਾਇਆ ਕਰਨੀ ਹੈ ਵੀ ਮੈਂ ਇੱਕ ਸਾਲ ਹੋਰ ਜਿਉਣਾ ਚਾਹੁੰਦਾ ਹਲੇ?
ਸਾਡਾ ਕਿਸਾਨੀ ਦਾ ਸੰਘਰਸ਼ ਚੱਲਦਾ ਹੈ, ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ। ਸਾਡੇ ਪੰਜਾਬ ਦੀ ਹੱਦ ਦੇ ਅੰਦਰ ਖੜੇ ਨੌਜਵਾਨ ਗੋਲੀਆਂ ਦੇ ਨਾਲ ਛਲਨੀ ਕੀਤੇ ਜਾਂਦੇ ਆ, ਪਰ ਸਾਡਾ ਕੋਈ ਵਾਲੀ ਵਾਰਸੀ ਹੈ ਨਹੀਂ। ਭਗਵੰਤ ਮਾਨ ਸਾਹਿਬ ਬੈਠੇ ਦੇਖਦੇ ਆ, ਇਕਲੌਤਾ ਜਵਾਕ ਹੈ ਜਿਹੜਾ ਅਸੀਂ ਸ਼ਹੀਦ ਕਰਵਾ ਕੇ ਘਰੇ ਲੈ ਕੇ ਆ ਗਏ ਬਾਈ ਸਾਲ ਦਾ। ਮੇਰਾ ਬੱਚਾ ਤੁਹਾਡੇ ਸਾਹਮਣੇ ਚੱਪਲਾਂ ਪਾ ਕੇ ਆਪਦੇ ਸ਼ਹਿਰ 'ਚ ਘੁੰਮਦਾ ਫਿਰਦਾ ਸੀ। ਅੱਠ ਹਮਲਾਵਰ ਆਉਂਦੇ ਆ, ਬੱਤੀ ਫਾਇਰ ਮਾਰ ਕੇ ਢੇਰੀ ਕਰ ਜਾਂਦੇ ਆ। ਤੇ ਢਾਈ ਸਾਲ ਹੋ ਗਏ, ਜੇ ਮੈਂ ਤੁਹਾਡੇ ਕੋਲੇ ਆ ਕੇ ਬੋਲਦਾ, ਕਹਿੰਦੇ ਸਿੱਧੂ ਦਾ ਪਿਓ ਤਾਂ ਰਾਜਨੀਤੀ ਕਰਦਾ ਹੈ। ਵੀਰੋ, ਇਹ ਰਾਜਨੀਤੀ ਕਰਦਾ? ਮੈਂ ਤੁਹਾਡੇ ਚਰਨਾਂ 'ਚ ਇੱਕੋ ਹੀ ਬੇਨਤੀ ਕਰਨੀ ਹੈ, ਆਪਣਾ ਮਤਦਾਨ ਕਰਨ ਤੋਂ ਪਹਿਲਾਂ ਇਹਨਾਂ ਜ਼ਾਲਮਾਂ ਦੀਆਂ ਕਰਤੂਤਾਂ ਸਮਝ ਲਿਓ। ਇਹਨਾਂ ਨੇ ਜਿਹੜੇ ਉਮੀਦਵਾਰ ਤੁਹਾਡੇ ਕੋਲੇ ਭੇਜੇ ਨੇ, ਇਹ ਕਿਹੜੀ ਸੋਚ ਨੂੰ, ਕਿਹੜੀਆਂ ਪਾਲਿਸੀ ਨੂੰ ਲੈ ਕੇ ਤੁਹਾਡੇ ਵਿੱਚ ਆਉਣਗੇ। ਇਹ ਚਾਰ ਦੋ ਚਾਰ ਦਿਨ ਤੁਹਾਡੇ ਕੋਲੇ ਮਗਰਮੱਛ ਵਾਲੇ ਹੰਝੂ ਵਹਾ ਸਕਦੇ ਆ। ਇਹਨਾਂ ਦੀ ਗੱਲ ਦੇ ਉੱਤੇ ਅਮਲ ਨਾ ਕਰਿਓ। ਤੁਹਾਡੇ ਕੋਲੇ ਬੜਾ ਵਧੀਆ ਪੜ੍ਹਿਆ ਲਿਖਿਆ ਨੌਜਵਾਨ, ਤੁਹਾਡਾ ਜਾਂਚਿਆ ਪਰਖਿਆ, ਦੋ ਤਿੰਨ ਪਲਾਨਾਂ ਤੋਂ ਤੁਹਾਡੇ ਵਿੱਚ ਰਹਿ ਰਿਹਾ। ਭੈਣ ਅਮਰਤਾ ਨੂੰ ਵੋਟ ਪਾ ਕੇ ਉਹਨੂੰ ਇੱਥੋਂ ਮਜ਼ਬੂਤ ਕਰਕੇ ਭੇਜੋ। ਇਹ ਸਿੱਧਾ ਰਿਸ਼ਤਾ ਪੰਜਾਬ ਦੀ ਅਗਵਾਈ ਵੱਲ ਵਧਦਾ ਵੀਰੋ। ਇਹ ਐਮਐਲਏ ਦੀ ਚੋਣ ਨਹੀਂ ਹੈ। ਤੁਹਾਡਾ ਫੈਸਲਾ ਉਹਨਾਂ ਨੂੰ ਹੋਰ ਮਜ਼ਬੂਤ ਕਰੂਗਾ। ਇਹੋ ਜਿਹਾ ਭਰੋਸਾ ਦਿਓ ਕਿ ਅਗਲੀ ਵਾਰ ਉਹਨਾਂ ਨੂੰ ਐਂ ਲੱਗੇ ਵੀ ਚੰਡੀਗੜ੍ਹ ਬੈਠੇ ਹੀ ਜਿੱਤ ਜਾਣਗੇ। ਤਾਂ ਇਹ ਉਮੀਦ ਤੁਹਾਡੇ ਕੋਲੇ ਲੈ ਕੇ ਆਏ ਆ। ਤੇ ਜੇ ਤੁਸੀਂ ਐਦਾਂ ਦੇ ਅਮਨ ਪਸੰਦ ਜਿਹੜੇ ਕੈਂਡੀਡੇਟ ਚੁਣੋਗੇ, ਤੁਸੀਂ ਮਨਮੋਹਨ ਸਿੰਘ ਦਾ ਰਾਜ ਦੇਖਿਆ ਦਸ ਸਾਲ ਉਹਦਾ, ਤੇ ਅੱਜ ਮੋਦੀ ਦੇ ਦਸ ਸਾਲ ਨੂੰ ਕੰਪੇਅਰ ਕਰਕੇ ਵੇਖ ਲਓ, ਤੁਹਾਡਾ ਮਨ ਆਪਣੇ ਆਪ ਹੀ ਬਣ ਜਾਣਾ। ਤਾਂ ਮੇਰੀਆਂ ਇਹੀ ਅਪੀਲਾਂ ਨੇ, ਤੁਹਾਡੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਰਹੇ। ਸੁੱਖ ਸ਼ਾਂਤੀ ਤਾਂ ਰਹੂਗੀ ਜੇ ਇਹਨਾਂ ਦੀਆਂ ਆ ਜਿਹੜੇ ਜ਼ਾਲਮ ਸਰਕਾਰਾਂ ਨੇ, ਇਹਨਾਂ ਦੇ ਕੈਂਡੀਡੇਟ ਨੂੰ ਇੱਥੋਂ ਅਸੀਂ ਹਰਾ ਕੇ ਭੇਜੀਏ ਤੇ ਅਸੀਂ ਭੈਣ ਅਮਰਤਾ ਦੇ ਹੱਕ ਦੇ ਵਿੱਚ ਆਪਣਾ ਵੋਟ ਦੇ ਕੇ ਉਹਨੂੰ ਕਾਮਯਾਬ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ। ਜੇ ਮੇਰੇ ਪਰਿਵਾਰ ਦੀ ਕਿਸਮਤ ਬਦਲੀ ਤਾਂ ਇੱਕ ਐਜੂਕੇਸ਼ਨ ਨੇ, ਪੜ੍ਹਾਈ ਲਿਖਾਈ ਨੇ, ਬੱਚੇ ਨੂੰ ਸਮਝ ਆਈ ਤਾਂ ਪੰਜ ਸਾਲਾਂ ਦੇ ਵਿੱਚ ਕਿਤੋਂ ਦੀ ਚਾ ਕੇ ਕਿਤੋਂ ਤੱਕ।